Punjab 'ਚ ਹੋ ਰਹੀ ਪੰਚਾਇਤੀ ਚੋਣਾਂ ਦੇ ਐਲਾਨ ਤੋਂ ਬਾਅਦ ਪਿੰਡਾਂ ਦੇ ਲੋਕ ਸਰਗਰਮ ਹੋ ਗਏ ਨੇ। Punjab ਸਰਕਾਰ ਦਾ ਇਹ ਐਲਾਨ ਸੀ ਕਿ ਜਿਹੜੇ ਪਿੰਡ 'ਚ ਸਰਬਸੰਮਤੀ ਨਾਲ ਪੰਚਾਇਤ ਦਾ ਗਠਨ ਹੋਵੇਗਾ, ਉਹਨਾਂ ਨੂੰ ਇਨਾਮ ਦਿੱਤਾ ਜਾਵੇਗਾ, ਜਿਸ ਦੇ ਚਲਦੇ ਪਿੰਡਾਂ ਦੇ ਲੋਕ ਆਪਸੀ ਭਾਈਚਾਰੇ ਨੂੰ ਮੁੱਖ ਰੱਖਦਿਆਂ ਸਰਬਸੰਮਤੀ ਕਰਨ ਲੱਗੇ ਹਨ। ਅੱਜ ਤਿੰਨ ਪਿੰਡਾਂ ਦੇ ਸਰਬਸੰਮਤੀ ਨਾਲ ਸਰਪੰਚ ਚੁਣੇ ਗਏ ਨੇ। ਇਹ ਪਿੰਡ ਹਨ ਪਿੰਡ ਕੈਲੋ, ਪਿੰਡ ਮਿੱਡੇ ਮਾਜਰਾ ਤੇ ਪਿੰਡ ਧੀਰਪੁਰ। ਇਸ ਮੌਕੇ ਮੋਹਾਲੀ ਦੇ ਐਮਐਲਏ ਕੁਲਵੰਤ ਸਿੰਘ ਨੇ ਤਿੰਨਾਂ ਪਿੰਡਾਂ ਦੇ ਸਰਪੰਚ ਤੇ ਪੰਚਾਂ ਨੂੰ ਵਧਾਈ ਦਿੱਤੀ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਵਧਾਈਆਂ ਦਿੰਦਾ ਇਹਨਾਂ ਨੂੰ, ਬਹੁਤ ਬਹੁਤ ਮੁਬਾਰਕਾਂ। ਬੜਾ ਵੱਡਾ ਇਹਨਾਂ ਨੇ ਉਪਰਾਲਾ ਕੀਤਾ ਪਿੰਡ ਵਾਲਿਆਂ ਨੇ। ਸਾਰੇ ਪਿੰਡ ਵਾਲੇ ਇਸ ਗੱਲੋਂ ਵਧਾਈ ਦੇ ਪਾਤਰ ਨੇ ਵੀ ਜਿਨ੍ਹਾਂ ਨੇ ਇਹ ਹਿੰਮਤ ਕਰਕੇ ਮਤਲਬ ਸਰਬਸੰਮਤੀ ਕੀਤੀ। ਆਮ ਤੌਰ 'ਤੇ ਜਿੱਦਾਂ ਪਿਛਲੇ 30-40 ਸਾਲਾਂ ਤੋਂ ਧੜੇਬੰਦੀਆਂ 'ਚ ਪਿੰਡ ਵੰਡੇ ਹੋਏ ਸੀ, ਉਹਨੂੰ ਮਿਟਾਉਣਾ ਬਹੁਤ ਔਖਾ ਸੀ, ਪਰ ਮੈਂ ਸ਼ਾਬਾਸ਼ ਦਿੰਦਾ ਇਹਨਾਂ ਪਿੰਡਾਂ ਨੂੰ। ਇਹ ਤਿੰਨ ਪਿੰਡ ਨਹੀਂ, ਹੋਰ ਵੀ ਆਉਣੇ ਨੇ ਕੱਲ੍ਹ ਤੱਕ 10-15 ਪਿੰਡ ਨੇ ਮੋਹਾਲੀ ਹਲਕੇ ਦੇ 70 ਪਿੰਡਾਂ ਦੇ ਵਿੱਚੋਂ, ਅਤੇ ਸਾਰੇ ਪਿੰਡ ਜਿਹੜੇ ਨੇ ਮੈਂ ਉਹਨਾਂ ਨੂੰ ਵਧਾਈ ਦਊਂਗਾ ਜਿਨ੍ਹਾਂ ਜਿਨ੍ਹਾਂ ਨੇ ਹਿੰਮਤ ਉਪਰਾਲਾ ਕੀਤਾ। ਅਤੇ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਨੂੰ ਦੇਖ ਕੇ ਹੋਰ ਵੀ ਪਿੰਡ ਦੇ ਲੋਕ ਨੇ ਜਿਹੜੇ ਧੜੇਬੰਦੀ ਖਤਮ ਕਰਨਗੇ। ਔਰ ਇਹ ਜਿਹੜੀਆਂ ਪੰਚਾਇਤਾਂ ਚੁਣੀਆਂ ਗਈਆਂ ਨੇ, ਇਹ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀਆਂ ਹਦਾਇਤਾਂ ਦੇ ਨਾਲ, ਉਹਨਾਂ ਨੇ ਕਿਹਾ ਸੀ ਵੀ ਆਪਾਂ ਪਿੰਡਾਂ 'ਚ ਪਾਰਟੀਬਾਜ਼ੀ ਨਹੀਂ ਹੋਣ ਦੇਣੀ ਹੈਗੀ, ਆਪਾਂ ਨੇ ਪਿੰਡਾਂ ਦਾ ਸਰਪੰਚ ਚੁਣਨਾ, ਪਾਰਟੀ ਨਹੀਂ ਚੁਣਨੀ। ਉਸੇ ਤਹਿਤ ਇਹ ਜਿਹੜੀਆਂ ਪੰਚਾਇਤਾਂ ਬਣੀਆਂ ਨੇ ਅਤੇ ਮੈਨੂੰ ਪੂਰਾ ਯਕੀਨ ਆ ਵੀ ਇਹ ਬਿਨਾਂ ਕਿਸੇ ਭੇਦਭਾਵ ਤੋਂ, ਕਿਉਂਕਿ ਜਦੋਂ ਕਿਸੇ ਪਾਰਟੀ ਦੀ ਪੰਚਾਇਤ ਨਹੀਂ ਤਾਂ ਭੇਦਭਾਵ ਤੋਂ ਬਿਨਾਂ ਕੰਮ ਕਰੂਗੀ, ਬਿਨਾਂ ਕਿਸੇ ਭੇਦਭਾਵ ਤੋਂ ਇਹ ਕੰਮ ਨੇ ਜਿਹੜੇ ਉਹ ਕਰਨਗੇ।
ਜੋ ਸਰਪੰਚ ਬਿਨਾਂ ਕਿਸੇ ਧੜੇਬੰਦੀ ਤੋਂ ਸਰਬਸੰਮਤੀ ਨਾਲ ਸਰਪੰਚ ਚੁਣੇ ਗਏ ਨੇ, ਐਮਐਲਏ ਕੁਲਵੰਤ ਸਿੰਘ ਵੱਲੋਂ ਉਹਨਾਂ ਨੂੰ ਸਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਉਹਨਾਂ ਸਰਪੰਚਾਂ ਦਾ ਕੀ ਕਹਿਣਾ ਹੈ, ਤੁਸੀਂ ਵੀ ਸੁਣੋ।
ਸਾਡਾ ਪਿੰਡ ਮਿੰਡੇ ਮਾਜਰਾ ਜੀ, ਮੇਰੀ ਲੇਡੀ ਘਰ ਵਾਲੀ ਹੈਗੀ ਸਰਪੰਚ ਮਲਕੀਤ ਕੌਰ, ਤੇ ਮੈਂ ਉਹਨੂੰ ਦੱਸ
ਕਿਸ ਤਰ੍ਹਾਂ ਲੱਗਿਆ ਸਰਬਸੰਮਤੀ ਹੋਈ ਆ, ਕੀ ਕਹਿਣਾ ਚਾਹੋਗੇ?
ਸਰਬਸੰਮਤੀ। ਮੈਂ ਸਾਰੇ ਪਿੰਡ ਦਾ ਧੰਨਵਾਦ ਕਰਨਾ ਚਾਹਾਂਗਾ ਜੀ, ਜਿਹੜੇ ਪਿੰਡ ਨੇ ਸਾਨੂੰ ਮਾਣ ਬਖਸ਼ਿਆ, ਤੇ ਮੇਰੀ ਦੂਜੀ ਵਾਰ ਸਹਿਮਤੀ ਹੈ ਇਹ। ਤੇ ਸਾਡਾ ਪਿੰਡ ਛੋਟਾ ਪਿੰਡ ਹੋਣ ਕਰਕੇ ਭਾਈਚਾਰਕ ਸਾਂਝ ਬਹੁਤ ਜ਼ਿਆਦਾ, ਤੇ ਇਸ ਵਿੱਚ ਕੋਈ ਪਾਰਟੀਬਾਜ਼ੀ ਹੈ ਹੀ ਨਹੀਂ।
ਸਰਬਸੰਮਤੀ ਨਾਲ ਸਰਪੰਚ ਬਣੇ ਹੋ, ਕੀ ਕਹਿਣਾ ਚਾਹੋਗੇ ਪਹਿਲਾਂ ਤਾਂ?
ਹਾਂਜੀ, ਘਰ ਵਾਲੀ ਸਾਹਿਬ ਮੈਨੂੰ ਜੀ। ਹਾਂਜੀ, ਮੈਂ ਤਾਂ ਸਾਰੇ ਪਿੰਡ ਵਾਸੀਆਂ ਦਾ ਧੰਨਵਾਦ ਕਰਦਾ ਜੀ ਅਤੇ ਆਪਣਾ ਵਿਕਾਸ ਕਰਨ ਦੇ ਕੰਮ ਕਰਨ ਦੇ।
ਬਣੀ ਘਰ ਵਾਲੀ ਸਰਪੰਚ ਆ, ਸਰੋਪਾ ਤੁਸੀਂ ਪਾਈ ਬੈਠੇ ਹੋ ਤੇ ਫੋਟੋਆਂ ਫੋਟੋਆਂ ਦਿਖਦੀਆਂ ਕੀ ਇਹ ਹਾਂ, ਇਹ ਥੋੜੀ ਬਦਲੂ ਪਰੰਪਰਾ ਕਿ ਨਹੀਂ ਵੀ ਉਹ ਵੀ ਕੰਮ ਕਾਰ ਲਈ ਜਿਹੜੇ ਅੱਗੇ ਹੈ?
ਨਾ, ਕੋਈ ਗੱਲ ਨਹੀਂ, ਇਹ ਤਾਂ ਫਿਰ ਨਾ ਜੀ, ਉਹ ਕੰਮ ਤਾਂ ਉਹੀ ਕਰਨਗੇ।
ਹਾਂ,
ਹਾਂਜੀ
ਕੋਈ ਲੱਗਦਾ ਉਮੀਦ ਜਿਸ ਤਰ੍ਹਾਂ ਤੁਸੀਂ ਸਰਬਸੰਮਤੀ ਕੀਤੀ ਆ, ਸਰਕਾਰ ਕਹਿੰਦੀ 5 ਲੱਖ ਰੁਪਈਆ ਦੇਵਾਂਗੇ।
ਹਾਂਜੀ ਹਾਂਜੀ ਹਾਂਜੀ।
ਧੰਨਵਾਦ ਹੈ ਜੀ ਸਾਰੇ ਪਿੰਡ ਵਾਲਿਆਂ ਦਾ, ਜਿਨ੍ਹਾਂ ਮੈਨੂੰ ਇੰਨਾ ਮਾਣ ਬਖਸ਼ਿਆ।
ਕਿਹੜੇ ਮੁੱਦੇ ਨੂੰ ਲੈ ਕੇ ਤੁਸੀਂ ਅੱਗੇ ਆਏ ਹੋ ਤੇ ਪਿੰਡ ਦੇ ਵਿੱਚ ਕਿਹੜਾ ਵਿਕਾਸ ਕਰਨਾ?
ਵਿਕਾਸ ਕਰਨਾ ਜੀ ਪਿੰਡ ਦਾ ਸਾਰਾ, ਐਨ ਪਿੰਡ ਦੱਸੂਗਾ 5 ਸਾਲ ਬਾਅਦ ਵੀ ਕੋਈ ਸਰਪੰਚ ਬਣਿਆ ਦਾ।
ਕੀ ਕੀ ਸੋਚਿਆ ਹੈ, ਕੀ ਕਰਨਾ?
ਬਥੇਰਾ ਕੁਛ ਹੈ ਜੀ ਕਰਨ ਵਾਲਾ ਤਾਂ, ਬਹੁਤ ਕੁਛ ਪਿਆ। ਸਕੂਲ ਹੈ, ਕਮਿਊਨਿਟੀ ਸੈਂਟਰ ਹੈ, ਗਰਾਊਂਡ ਹੈ, ਜਿਵੇਂ ਫਿਰਨੀ ਲਾ ਲਓ ਪਿੰਡ ਦੀ, ਹੋਰ ਬਹੁਤ ਕੁਛ ਹੈ ਜੀ। ਬਥੇਰੇ ਕੰਮ ਕਰਨ ਵਾਲੇ, ਕਰ ਦਾਂਗੇ ਜੀ, ਚੱਕ ਦਾਂਗੇ ਜੀ।